ਸਤਿ ਸ੍ਰੀ ਅਕਾਲ ਜੀ, Vlogging with Punjabi ਤੇ ਤੁਹਾਡਾ ਸਵਾਗਤ ਆ ਤੇ ਆਸ ਕਰਦੇ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਗੁੜ ਤੇ ਸ਼ੱਕਰ ਦੀ ਕਿਸ ਤਰ੍ਹਾਂ ਕੀਤੀ ਸਾਂਭ ਸੰਭਾਲ, ਉਹ ਤੁਹਾਨੂੰ ਦਿਖਾਉਣੇ ਆ, ਠੀਕ ਆ। ਤੇ ਅਸੀਂ ਗੁੜ ਨੂੰ ਇਸ ਡਰੰਮੀ ਦੇ ਵਿੱਚ ਪੈਕ ਕਰਕੇ ਪਾ ਦਿੱਤਾ ਵਾ। ਇਹਨਾਂ ਦੇ ਵਿੱਚ ਅਸੀਂ ਸ਼ੱਕਰ ਕਿਚਨ 'ਚ ਰੱਖਣ ਵਾਸਤੇ ਗੁੜ ਜਿਹੜਾ ਵਾ ਉਹ ਪਾ ਲਿਆ ਵਾ ਤੇ ਅਸੀਂ ਤੇ ਇਸ ਤਰ੍ਹਾਂ ਸੰਭਾਲਿਆ ਵਾ। ਸਾਡੀ ਵੀਡੀਓ ਦੇ ਵਿੱਚ ਵੇਖਿਓ ਗੁੜ ਤੇ ਤੁਸੀਂ ਦੱਸਣਾ ਜੇਕਰ ਅਸੀਂ ਕੋਈ ਵੀ ਗਲਤੀ ਕੀਤੀ ਇਹਦੇ ਵਿੱਚ ਸੰਭਾਲਣ 'ਚ, ਤੇ ਤੁਸੀਂ ਸਾਡੀ ਵੀਡੀਓ ਵੇਖ ਕੇ ਤੇ ਸੋਹਣੇ ਸੋਹਣੇ ਕਮੈਂਟ ਕਰਨੇ ਕਿ ਜਿਹੜਾ ਗੁੜ ਸ਼ੱਕਰ ਹੈ ਇਹਨੂੰ ਕਿਸ ਤਰ੍ਹਾਂ ਸੰਭਾਲ ਕੇ ਸਮੇਂ ਭਰ ਵਾਸਤੇ ਆਪਾਂ ਰੱਖ ਸਕਦੇ ਆ। ਤੇ ਚਲੋ ਆਪਾਂ ਸਾਰੇ ਜਿਹੜੀ ਪੈਕਿੰਗ ਕੀਤੀ ਆ, ਤੁਸੀਂ ਨਾਲ ਨਾਲ ਹੀ ਉਹਨੂੰ ਵੇਖੀ ਜਾਓ ਤੇ ਵੇਖ ਕੇ ਕਮੈਂਟ ਕਰਕੇ ਦੱਸਿਓ। ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਕਮੈਂਟ, ਲਾਈਕ ਕਰਨਾ ਨਾ ਭੁੱਲਣਾ। ਲਓ ਜੀ, ਆਪਾਂ ਕਰ ਰਹੇ ਆ ਗੁੜ ਦੀ ਪੈਕਿੰਗ। ਜਿਨ੍ਹਾਂ ਕੋਲੋਂ ਅਸੀਂ ਗੁੜ ਲਿਆ ਵਾ ਨਾ, ਅਸੀਂ ਉਹਨਾਂ ਨੂੰ ਪੁੱਛਿਆ ਸੀ ਵੀ ਅਸੀਂ ਇਹਨੂੰ ਸਟੋਰ ਕਿਵੇਂ ਕਰਕੇ ਰੱਖੀਏ, ਕਿਉਂਕਿ ਜਿਹੜਾ ਆਪਾਂ ਬਾਜ਼ਾਰੋਂ ਗੁੜ ਲਿਆਉਂਦੇ ਨਾ, ਜਿੰਨਾ ਮਰਜ਼ੀ ਉਹਨੂੰ ਰੱਖੀਏ ਥੋੜੇ ਸਮੇਂ ਵਾਸਤੇ ਤਾਂ ਹੋਰ ਤਰ੍ਹਾਂ ਹੋ ਜਾਂਦਾ। ਤੇ ਉਹਨਾਂ ਨੇ ਸਾਨੂੰ ਦੱਸਿਆ ਕਿ ਲਿਫਾਫੇ ਲੈ ਕੇ ਜਿੰਨਾ ਜਿੱਡੇ ਜਿੱਡੇ ਮਰਜ਼ੀ ਲੈ ਲਿਓ ਇਸ ਤਰ੍ਹਾਂ ਦੇ ਪਲੇਨ, ਇਹਨਾਂ 'ਚ ਨਹੀਂ ਰੱਖਣਾ ਜਿੰਨਾ 'ਚ ਪਹਿਲੋਂ ਆਇਆ ਬਣ ਕੇ ਨਾ। ਇਹੋ ਜਿਹੇ ਲਿਫਾਫੇ ਆਪਾਂ ਬਾਜ਼ਾਰੋਂ ਲੈ ਕੇ ਆਏ ਹੁਣ। ਇਹਨਾਂ ਦੇ ਵਿੱਚ ਪਾ ਕੇ ਤੇ ਉੱਤੋਂ ਮੋਮਬੱਤੀ ਨਾਲ ਜਾਂ ਡੱਬੀ ਕਿਸੇ ਵੀ ਚੀਜ਼ ਨਾਲ ਆਪਾਂ ਇਹਨਾਂ ਨੂੰ ਕਵਰ ਕਰ ਦੇਣਾ ਇੰਜ ਇੰਜ ਕਰਕੇ। ਜੋ ਉਹ ਵੀ ਤੁਹਾਨੂੰ ਵਿਖਾਉਂਦੇ ਆ, ਇੰਜ ਜੇ ਕਰਕੇ ਐਂ ਜਦੋਂ ਇਹਨਾਂ ਨੂੰ ਆਪਾਂ ਕੀਤਾ, ਫਿਰ ਇਹਨਾਂ ਨੂੰ ਆਪਾਂ
ਫਿਰ ਵੀ ਕਿੰਨਾ ਕੁ ਟਾਈਮ ਕੱਢੂ ਐਵੇਂ ਗੁੜ ਐਵੇਂ ਵੀ?
ਉਹ ਜਿੰਨੇ ਚਿਰ ਆਪਾਂ ਖਾਂਦੇ ਨੇ, ਜਿਹੜਾ ਸਾਡੇ ਲੱਛਣ ਅਸੀਂ ਤੇ ਖਾ ਜਾਣਾ ਇਹਨੂੰ ਮੈਨੂੰ ਲੱਗਦਾ ਮਿੰਟੋ ਮਿੰਟੀ।
ਉਹ ਵੀ ਹੈ ਨਾ।
ਹਾਏ ਹਾਏ।
ਇਹ ਕੀ ਨਿਕਲਿਆ?
ਗੋਲ ਫੇਸੀ ਵੀ ਪਾਈ ਜੇ ਇੱਕ ਵਿੱਚ।
ਇਹ ਤੇ ਮੈਨੂੰ ਲੱਗਦਾ ਵੱਖਰੀ ਬਣਾ ਕੇ ਭੇਜੀ ਉਹਨਾਂ ਨੇ ਐਵੇਂ।
ਵੱਖਰੀ ਨਹੀਂ ਆ, ਪਹਿਲੋਂ ਪੇਸੀਆਂ ਬਣਾਉਂਦੇ ਹੁੰਦੇ ਸੀ ਉਹ ਕਿੱਡੀ ਕਿੱਡੀ, ਹਾਂ, ਉਹ ਐਡੀ ਐਡੀ ਵੱਡੀ ਹੁੰਦੀ ਸੀ ਪੇਸੀ।
ਗੋਲ? ਅੱਛਾ।
ਜਦੋਂ ਵਿਆਹ ਹੁੰਦੇ ਹੁੰਦੇ ਸੀ, ਸ਼ਗਨ 'ਚ ਵੀ ਪੇਸੀ ਨੂੰ ਇਹਨੂੰ ਬੰਨ੍ਹ ਕੇ ਨਾ ਉਹ, ਸੌਰੀ।
ਹਾਂਜੀ। ਮੌਲੀ?
ਮੌਲੀ, ਮੌਲੀ। ਹਾਂਜੀ। ਉਹ ਬੰਨ੍ਹ ਕੇ ਸ਼ਗਨ 'ਚ ਘੱਲੀ ਦੀ ਸੀ। ਤੇ ਆਹ ਵੇ, ਆਹ ਕਿਤੇ ਨਿੱਕੀ ਜਿਹੀ ਜਾਂ ਵੱਧ ਗਿਆ ਹੈ ਨਾ, ਹੁਣ ਹੀ ਆਹ ਨਵਾਂ ਜਿਹਾ ਡਿਜ਼ਾਈਨ ਆ ਗਿਆ ਇਦਾਂ ਦੀਆਂ। ਆਹ ਨਹੀਂ ਪੇਸੀਆਂ ਹੁੰਦੀਆਂ, ਇਹਨੂੰ ਥੋੜਾ ਗੁੜ ਆਂਹਦੇ ਹੁੰਦੇ ਸੀ।
ਇਹ ਟੁੱਟਦੀ ਵੀ ਨਹੀਂ ਛੇਤੀ।
ਹਾਂ, ਇਹਨੂੰ ਆਂਹਦੇ ਹੁੰਦੇ ਸੀ, ਇਹ ਵੀ ਨਹੀਂ ਟੁੱਟਦੀ ਹੁੰਦੀ। ਇਹਨੂੰ ਵੇਲਣਿਆਂ ਨਾਲ, ਲੂਣ ਘੋਟਣਿਆਂ ਨਾਲ। ਇਹਨੂੰ ਆਪਾਂ ਰੱਖ ਲੈਨੇ ਇਹਨੂੰ ਬਾਹਰ, ਇਹਨੂੰ ਭੰਨ ਕੇ ਪਾ ਲਾਂਗੇ। ਤੇ ਆਹ ਐਡੇ ਐਡੇ ਲਿਫਾਫਿਆਂ ਦੇ ਵਿੱਚ 5-5 ਕਿਲੋ ਗੁੜ ਪੈ ਗਿਆ।
ਇੱਕ ਇੱਕ ਲਿਫਾਫੇ 'ਚ ਪੈ ਗਿਆ ਇੰਨਾ?
ਹਾਂ, ਇੱਕ 'ਚ 5।
ਆਪਾਂ ਕਹਿੰਦੇ ਨਾ ਇੰਨੇ ਨਹੀਂ ਹੋਣਾ ਇਹਦੇ ਵਿੱਚ।
ਨਹੀਂ ਨਹੀਂ, ਮਤਲਬ ਜਿੰਨਾ ਉਹਨਾਂ ਦਾ ਆਕਾਰ ਵੱਡਾ, ਓਨੀ
ਲੈਂਥ ਜ਼ਿਆਦਾ ਉਹਨਾਂ ਦੀ ਲਿਫਾਫੇ ਦੀ।
ਜਿਹੜਾ ਭੂਰ ਚੂਰ ਜਿਹਾ ਨਾ, ਉਹ ਰੱਖ ਲਾਂਗੇ।
ਹੋਰ ਕੋਈ
ਇਦਾਂ ਦੇ ਲਿਫਾਫੇ ਬਾਜ਼ਾਰੋਂ ਮਿਲ ਜਾਂਦੇ ਆ ਵਧੀਆ, ਕੋਈ ਵੀ ਚੀਜ਼ ਦੀ ਪੈਕਿੰਗ ਕਰਨੀ ਹੁੰਦੀ ਆਪਾਂ ਤੇ। ਬਾਕੀ ਸਾਈਜ਼ ਜਿੱਡਾ ਲਿਆਉਣਾ ਤੁਸੀਂ ਵੀ, ਜਿਨ੍ਹਾਂ ਦਾ ਘਰ ਦਾ ਗੁੜ, ਉਹਨਾਂ ਨੇ ਤਾਂ ਪਤਾ ਨਹੀਂ ਕਿਵੇਂ ਸਟੋਰ ਕਰਦੇ, ਉਹ ਤੇ ਦੱਸਣਗੇ ਅਸੀਂ ਇਦਾਂ ਰੱਖਦੇ ਆ ਜ਼ਿਆਦਾ। ਜਦੋਂ ਪਹਿਲਾਂ ਹੁੰਦਾ ਸੀ ਨਾ ਲੋਕੀ, ਉਦੋਂ ਤੇ।
ਇਹ ਦੂਜਾ ਹੀ ਸੌਂਫ ਜਵੈਣ।
ਇਹ ਅਸੀਂ ਬਣਾਇਆ ਜੀ ਸੌਂਫ ਜਵੈਣ ਵਾਲਾ ਗੁੜ।
ਇਹ ਵੀ ਅਸੀਂ ਉਹਨਾਂ ਨੂੰ ਕਿਹਾ ਸੀਗਾ, ਉਹਨਾਂ ਨੇ ਸੌਂਫ, ਜਵੈਣ ਤੇ ਤਿਲ ਪਾ ਕੇ ਬਣਾਇਆ। ਮੂੰਗਫਲੀ ਦੀ ਗਿਰੀ ਨਹੀਂ ਆਪਾਂ ਪਵਾਈ, ਕਿਉਂਕਿ ਉਹਦੇ ਨਾਲ ਨਾ ਲੁੜੀ ਜਿਹੀ ਲੱਗ ਜਾਂਦੀ ਹੈ ਗੁੜ ਨੂੰ, ਉਹਦਾ ਟੇਸਟ ਜਿਹੜਾ ਉਹ ਚੇਂਜ ਹੋ ਜਾਂਦਾ ਵਾ। ਜੇਕਰ ਤੁਸੀਂ ਵੀ ਕਿਸੇ ਨੇ ਵੀ ਬਣਵਾਉਣਾ ਹੋਵੇ ਨਾ ਗੁੜ, ਤੇ ਮੂੰਗਫਲੀ ਦੀ ਗਿਰੀ ਨਾ ਪਵਾਇਆ ਕਰੋ, ਉਹਦੇ ਨਾਲ ਨਾ ਟੇਸਟ ਚੇਂਜ ਹੋ ਜਾਂਦਾ। ਤੇ ਜਿਹੜਾ ਸੌਂਫ, ਜਵੈਣ ਤੇ ਤਿਲੀ ਵਾਲਾ ਗੁੜ ਆ ਨਾ, ਇਹ ਤੇ ਮਤਲਬ ਕਿ ਰੋਟੀ ਤੋਂ ਮਗਰੋਂ ਵੀ ਜਦੋਂ ਆਪਾਂ ਖਾਂਦੇ ਆ, ਉਦੋਂ ਵੀ ਬਹੁਤ ਟੇਸਟ ਲੱਗਦਾ ਤੇ ਦੁੱਧ ਦੇ ਨਾਲ ਵੀ ਬਹੁਤ ਹੀ ਜ਼ਿਆਦਾ ਟੇਸਟ ਲੱਗਦਾ ਹੈ। ਠੀਕ ਆ, ਇਹਦੇ ਵਿੱਚੋਂ ਮੈਂ ਥੋੜ੍ਹਾ ਜਿਹਾ ਜਿਹੜਾ ਵਾ ਉਹ ਮੈਂ ਆਪਣੇ ਬੇਟੇ ਨੂੰ ਵੀ ਭੇਜਣਾ ਬਾਹਰ। ਇਹਨੂੰ ਨਹੀਂ, ਇਹ ਲਿਫਾਫੇ ਨੂੰ ਅਜੇ ਮੈਂ ਸਾਈਡ ਤੇ ਰੱਖਣਾ ਵਾ, ਇਹਨੂੰ ਮੈਂ ਬਾਅਦ ਚ ਵੇਹਨੀ ਆ। ਤੇ ਆਹ ਆਪਾਂ ਬਣਵਾਈ ਆ ਸ਼ੱਕਰ। ਠੀਕ ਆ ਜੀ, ਇਹ ਸ਼ੱਕਰ ਵੀ ਆ ਬਣਵਾ ਲਈ ਸੀਗੀ। ਦੇਖੋ, ਮੈਂ ਖੋਲ੍ਹ ਕੇ ਜੇ ਵੇਖੀਏ, ਕਿੰਨੀ ਸੋਹਣੀ ਆ। ਕਲਰ ਹੀ ਕਿੰਨਾ ਪਿਆਰਾ ਨਾ, ਸਰਕਲੀ ਸਰਕਲੀ ਹੋਵੇ, ਹੈ ਨਾ। ਇਹ ਹੁੰਦਾ ਵੀ ਜਦੋਂ ਕੋਈ ਵੀ ਚੀਜ਼ ਇਹ ਆ ਬਿਨਾਂ ਮਿਲਾਵਟ ਤੋਂ, ਠੀਕ ਆ। ਜਦੋਂ ਆਪਾਂ ਬਾਜ਼ਾਰੋਂ, ਇਹ ਵੀ ਅਸੀਂ ਵੀ ਲਿਆਉਂਦੇ ਆ, ਇਹ ਤੇ ਨਹੀਂ ਅੱਜ ਮੈਂ ਲੈ ਆਈ ਆ ਤੇ ਕਵਾਂ, ਅਸੀਂ ਵੀ ਬਾਜ਼ਾਰੋਂ ਲਿਆਉਂਦੇ ਆ, ਉਹਦਾ ਟੇਸਟ ਹੀ ਹੋਰ ਆ। ਇਸ ਚਾਹ ਦਾ ਤੇ ਗੁੜ ਦਾ ਟੇਸਟ ਹੀ ਜਿਹੜਾ ਨਾ ਹੋਰ ਆ।
ਸ਼ੱਕਰ ਨੂੰ ਵੀ ਆਪਾਂ ਐਂ ਪੈਕ ਕਰਾਂਗੇ?
ਹਾਂਜੀ, ਸ਼ੱਕਰ ਮੈਂ ਹੁਣ ਬਾਅਦ ਚ ਕਰਦੀ, ਕੌਲਾ ਲਿਆ ਕੇ ਨਾ, ਉਹਦੇ ਨਾਲ ਪਾ ਕੇ। ਲਓ ਜੀ, ਅਸੀਂ ਸਾਰੇ ਗੁੜ ਦੀ ਪਹਿਲਾਂ ਇਦਾਂ ਕਰ ਲਈਏ ਤਿਆਰੀ, ਜਦੋਂ ਫਿਰ ਉੱਤੋਂ ਲਿਫਾਫਿਆਂ ਦੇ ਮੂੰਹ ਕਰਾਂਗੇ ਨਾ, ਫਿਰ ਵਿਖਾਉਂਦੇ ਤੁਹਾਨੂੰ।
ਫਿਰ ਮੈਂ ਲੈ ਕੇ ਆਉਣੀ ਇਹਦੇ ਵਾਸਤੇ ਕੁਝ।
ਹਾਂਜੀ।
ਸ਼ੱਕਰ ਵਾਸਤੇ।
ਡੱਬੀ ਵੀ ਲਿਆਓ ਤੇ ਸ਼ੱਕਰ ਪਾਉਣ ਨੂੰ ਸੁੱਕਾ ਭਾਂਡਾ ਲੈ ਕੇ ਆਇਓ।
ਹਾਂਜੀ।
ਲਓ ਜੀ, ਹੁਣ ਆਪਾਂ ਪਾ ਲਈਏ ਮੋਮਬੱਤੀਆਂ।
ਹੋਏ ਹੋਣਗੇ।
ਹੁਣ ਤੇ ਘਰਾਂ ਦੇ ਵਿੱਚ ਹੁੰਦੀ। ਇਹ ਪਤਾ ਅਸੀਂ ਕਦੋਂ ਦੀਆਂ ਲਿਆਂਦੀਆਂ ਮੋਮਬੱਤੀਆਂ? ਕਦੋਂ ਲਿਆਂਦੀਆਂ, ਤੂੰ ਦੱਸ।
ਆਪਾਂ ਇਹ ਕਦੋਂ ਲਿਆਂਦੀਆਂ? ਮੈਨੂੰ ਖੁਦ ਨੂੰ ਨਹੀਂ ਚੇਤਾ, ਮੈਂ ਤਾਂ ਆਪ ਹੈਰਾਨ ਹੋ ਗਈ ਵੇਖ ਕੇ।
ਇਹਨੂੰ ਫੜ ਇੰਜ।
ਕਿ ਸਾਡੇ ਘਰੇ ਹੈਗੀ
ਮੋਮਬੱਤੀ। ਇਹ ਮੋਮਬੱਤੀਆਂ ਲਿਆਂਦੀਆਂ ਸੀ ਅਸੀਂ ਜੰਗ 'ਚ, ਜਦੋਂ ਜੰਗ ਲੱਗਣੀ ਸੀ ਨਾ, ਕਹਿੰਦੇ ਨਹੀਂ ਸੀ ਬੰਦ ਹੋ ਜਾਣੀਆਂ ਵਾ।
ਹੁਣ ਆਪਾਂ ਸੀਲ ਕਰਨਾ ਨਾ?
ਲਾਈਟਾਂ, ਹਾਂ, ਲਿਆ ਭਲਾ ਵੇਖੀਏ ਸਹੀ।
ਕਿਵੇਂ?
ਐਂ ਕਰ, ਠਾਹ ਕਰ। ਭਲਾ ਕਰ, ਭਲਾ ਹੁੰਦੀ ਆ। ਉਹ ਅਕਲ ਨਾਲ ਕਰ।
ਰੁਕ ਜਾ।
ਅਕਲ, ਅਕਲ, ਅਕਲ ਵਰਤ, ਅਕਲ। ਤੂੰ ਨਾ ਹਿੱਲ, ਇਹਨੂੰ, ਮੋਮਬੱਤੀ ਨੂੰ ਅੱਗੇ ਅੱਗੇ ਕਰਨਾ। ਸੌਰੀ।
ਨਹੀਂ। ਮੈਂ ਇਹਨੂੰ ਫੜਦੀ ਰਹੀ ਮੋਮਬੱਤੀ।
ਆਹ ਵੇਖ ਅੱਗੇ ਜਿੱਦਾਂ ਆ ਨਹੀਂ ਹੋਇਆ, ਐਵੇਂ ਕਰਨਾ।
ਰੁਕ ਜਾ।
ਆਹ ਲੈ ਲਿਆ ਆਪਾਂ ਜਿਹੜਾ ਆਪਣਾ ਸੌਂਫ ਜਵੈਣ ਵਾਲਾ। ਅਜੇ ਆਪਾਂ ਇਹਨੂੰ ਵੀ ਇਸ ਤਰ੍ਹਾਂ ਰੱਖ ਦੇਣ ਲੱਗੇ ਆਂ, ਖਾਣ ਜੋਗਾ ਵੇ ਕੱਢ ਲਿਆ ਇੰਨਾ ਕੁ। ਇਹਦੇ ਲਈ ਆਪਾਂ ਲੈ ਲਈ ਸਟੀਲ ਦੀ ਡਰੰਮੀ। ਵੇਖ ਲਓ, ਪਹਿਲੋਂ ਆਪਾਂ ਰੱਖਦੇ ਹੁੰਦੇ ਹਾਂ ਟੋਕਰਿਆਂ ਟਾਕਰਿਆਂ 'ਚ ਨਾ ਗੁੜ, ਖੇਸਾਂ ਦੇ ਵਿੱਚ ਵਲੇਟ ਕੇ ਰੱਖਦੇ ਹੁੰਦੇ ਸੀ ਹਨਾ, ਬੋਰੀਆਂ 'ਚ। ਤੇ ਹੁਣ ਸਟੀਲ ਦੀ ਡਰੰਮੀ ਕਰਕੇ ਅਸੀਂ ਵਾਹਵਾ ਅਖਬਾਰਾਂ ਵੀ ਥੱਲੇ ਲਾ ਦਿੱਤੀਆਂ ਵਾ। ਆਵੇ ਆ, ਮੈਂ ਕਿਹਾ ਜਦੋਂ ਰੱਖਾਂਗੇ ਨਾ, ਆਪੇ ਉਦੋਂ ਨਾਲ ਨਾਲ ਐਂ ਜੁੜ ਜਾਣਗੀਆਂ। ਤੇ ਥੱਲੇ ਵੀ ਲਾ ਦਿੱਤੀਆਂ ਦੋ ਤਿੰਨ, ਵੱਡੀ ਡਰੰਮੀ ਸਟੀਲ ਦੀ। ਤੇ ਹੁਣ ਆਪਾਂ ਇਹਨੂੰ ਨਾ, ਉਹ ਸੈੱਟ ਨਹੀਂ ਹੁੰਦਾ ਲਿਫਾਫਾ, ਉੱਤੋਂ ਅੱਗ ਦੇ ਨਾਲ ਕਰਨ ਦੇ ਨਾਲ ਇਹਨੂੰ ਆਪਾਂ ਪਾਤੀ ਰਬੜ। ਵਾਹ, ਸਤਨਾਮ ਸ਼੍ਰੀ ਵਾਹਿਗੁਰੂ। ਮਹਾਰਾਜ ਸੱਚੇ ਪਾਤਸ਼ਾਹ, ਛਕਣ ਛਕਾਉਣ ਵਾਲਿਆਂ ਨੂੰ ਨਾਮਦਾਨ, ਤੰਦਰੁਸਤੀਆਂ ਬਖਸ਼ਣੀਆਂ, ਉਮਰਾਂ ਬਖਸ਼ਣੀਆਂ ਤੇ ਵਰਤਣ ਵਾਲਿਆਂ ਨੂੰ ਵੀ ਬਖਸ਼ਣੀਆਂ। ਡਬਲ ਡਬਲ ਰਬੜਾਂ ਲੈ ਕੇ ਆਪਾਂ ਪਾ ਦਿੱਤੀਆਂ, ਜਿਹਦੇ ਨਾਲ ਇਹਨੂੰ ਹਵਾ ਨਾ ਲੱਗੇ। ਬਾਕੀ ਤੁਸੀਂ ਅੱਜ ਦੇ ਜ਼ਮਾਨੇ 'ਚ, ਪਿਛਲਾ ਤਾਂ ਸਾਰਿਆਂ ਨੂੰ ਪਤਾ, ਅੱਜ ਦੇ ਜ਼ਮਾਨੇ 'ਚ ਕੋਈ ਨਵਾਂ ਤਰੀਕਾ ਹੋਵੇ ਗੁੜ ਸੰਭਾਲਣ ਦਾ, ਉਹਦੇ ਬਾਰੇ ਤੁਸੀਂ ਵੀ ਸਾਨੂੰ ਦੱਸਿਓ ਕਿਸ ਤਰ੍ਹਾਂ ਵਾ ਕਮੈਂਟ ਕਰਕੇ, ਕਿਉਂਕਿ ਫਿਰ ਅਸੀਂ ਚੇਂਜ ਕਰ ਲਾਂਗੇ, ਠੀਕ ਆ। ਤੇ ਅਸੀਂ ਤੇ ਹੁਣ ਇਸ ਤਰ੍ਹਾਂ ਹੀ ਸੰਭਾਲਣ ਲੱਗੇ ਆ। ਤੇ ਕਿਉਂਕਿ ਅੱਜ ਕੱਲ੍ਹ ਨਾ ਗੁੜ ਨੂੰ ਕਿਤੇ ਹੱਥ ਹੁੱਥ ਗਿੱਲੇ ਲੱਗ ਜਾਣ ਤੇ ਝੱਟ ਹੀ ਇਹ ਹੋਰ ਤਰ੍ਹਾਂ ਦਾ ਹੋ ਜਾਂਦਾ ਤੇ ਫਿਰ ਉਹ ਇੰਨੇ ਪੈਸੇ ਖਰਚੇ ਵੀ ਜਿਹੜੇ ਉਹ ਕਿਸੇ ਕੰਮ ਨਹੀਂ ਆਉਂਦੇ। ਤੇ ਮੁੜ ਕੇ ਸੀਜ਼ਨ ਦੇ ਹਿਸਾਬ ਨਾਲ ਪਤਾ ਘਰ ਦਾ ਗੁੜ ਮਿਲਣਾ ਹੁੰਦਾ ਵਾ। ਤੇ ਤਾਂ ਕਰਕੇ ਮੈਂ ਕਿਹਾ ਚੱਲ ਅੱਜ ਆਪਾਂ ਤੁਹਾਨੂੰ ਨਾਲੇ ਤੁਹਾਡੇ ਨਾਲ ਸਾਂਝ ਪਾ ਲਈਏ, ਆਪਾਂ ਇਸ ਤਰ੍ਹਾਂ ਗੁੜ ਨੂੰ ਸਟੋਰ ਕੀਤਾ ਵਾ ਤੇ ਨਾਲੇ ਤੁਹਾਨੂੰ ਸਾਡੇ ਕੋਲ ਪਤਾ ਲੱਗ ਜੂਗਾ ਤੁਸੀਂ ਕਿਵੇਂ ਕੀ ਅਸੀਂ ਇੱਦਾਂ ਕੀਤਾ, ਤੇ ਤੁਸੀਂ ਆਪਣੇ ਹਿਸਾਬ ਨਾਲ ਦੱਸ ਦਿਓ ਸਾਨੂੰ।
ਚੱਲ। ਚੁੱਪ।
ਇਹਨੂੰ ਵੀ ਰਬੜ ਪਾ ਕੇ ਜੇ ਰੱਖ ਦਿੰਦੇ ਹਾਂ, ਕਿਉਂਕਿ ਜਿੱਥੋਂ ਜਿੰਨਾ ਲੋੜ ਹੋਊ ਓਨਾ ਕੱਢ ਲਾਂਗੇ, ਹੱਥ ਲੱਗ ਲੱਗ ਕੇ ਨਾ ਇਹਦੀ ਵੀ ਡੰਡ ਨਾ ਲੱਥ ਜਾਵੇ, ਇਸ ਕਰਕੇ ਖਾਣ ਜੋਗਾ ਰੱਖ ਲਿਆ ਇਹਨੂੰ। ਪਤਾ ਨਹੀਂ ਡਰੰਮੀ 'ਚ ਭਾਵੇਂ ਆਵੇ ਹੀ ਨਾ, ਹਨਾ।
ਉਹ ਵੀ ਮੈਂ ਦੇ ਆਣਾ ਨੀ ਮੈਨੂੰ ਸਾਰਾ ਸ਼ੱਕਰ ਵੀ ਜਾ ਰਹੀ ਹੈ।
ਆਹ ਆਪਾਂ ਸ਼ੱਕਰ ਜਿਹੜੀ ਇਹ ਵੀ ਕੱਢ ਲਈ ਖਾਣ ਜੋਗੀ, ਜਿਹੜੀ ਰਸੋਈ 'ਚ ਰੱਖਣੀ। ਇੱਕ ਡੱਬਾ ਭਰ ਲਿਆ, ਵਿੱਚ ਹੁਣ ਚਮਚਾ ਰੱਖ ਦਾਂਗੇ। ਤੇ ਇੱਧਰ ਆਪਾਂ ਰੱਖ ਲਿਆ ਆਵੇ ਗੁੜ ਵੀ ਓਨਾ ਕੁ ਰੱਖਿਆ ਰਸੋਈ ਜੋਗਾ, ਜਿੰਨਾ ਜਿੰਨਾ ਨਾਲੋਂ ਨਾਲ ਹੈ ਨਾ ਵਰਤੀ ਜਾਵਾਂਗੇ।
ਗੁੜ।
ਅਸੀਂ ਤਾਂ ਹੁਣ ਮੈਨੂੰ ਲੱਗਦਾ ਬਹੁਤ ਜਲਦੀ ਇਹ ਗੁੜ ਜਿਹੜਾ ਖਾ ਜਾਣਾ, ਕਿਉਂਕਿ ਅਸੀਂ ਚਾਹ ਹੀ ਬਸ ਇਹਦੀ ਤੇ ਚਾਹ ਸਾਡੇ ਘਰ ਇਹ ਵੀ ਇਹੋ ਜਿਹਾ ਉਹ ਥੋੜਾ ਵਾ।
ਉਹ ਗੁੜ ਅੰਮੀ ਜੀ ਆਣਾ। ਅੱਛਾ।
ਤੇ ਇਹ ਜੇ ਨਾ ਹੋਊ ਨਾ, ਆਪਾਂ ਡਰੰਮੀ 'ਚ ਪਹਿਲਾਂ ਸ਼ੱਕਰ ਲਾ ਲਈਏ, ਇਹਨੂੰ ਹੋਰ ਡੱਬੇ ਹੈਗੇ ਪਲਾਸਟਿਕ ਦੇ, ਇਹਨੂੰ ਉਹਦੇ 'ਚ ਰੱਖ ਦਾਂਗੇ।
ਆਹੋ, ਉਹਦੇ ਚ ਲਾ ਲਾਂਗੇ ਕਿਉਂਕਿ ਥੋੜਾ ਹੀ ਹੈ ਨਾ, ਵਰਤਿਆ ਜਾਣਾ ਛੇਤੀ।
ਹਾਂ, ਇਹਦੇ ਨਾਲ ਦੇ ਡੱਬੇ ਨਹੀਂ ਜਿਹੜੇ, ਇਹਨੂੰ ਫਿਰ ਉਹਦੇ 'ਚ ਲਾ ਦਾਂਗੇ ਨਾ ਹੋਊ ਤੇ। ਹੁਣ ਆਪਾਂ ਪਹਿਲਾਂ ਨਾ ਸ਼ੱਕਰ ਲਾ ਲਈਏ ਇਹਦੇ ਵਿੱਚ। ਬਾਬਾ ਜੀ ਸਾਡੀ ਸ਼ੱਕਰ ਆ ਗਈ ਇਹਦੇ ਵਿੱਚ ਹੈ ਸੌਫਟਲੀ ਜੀ। ਆਹ ਗੁੜ ਤੇ ਸਾਡਾ ਜਿਹੜਾ ਇਹਨੇ ਗੁੜ ਨੂੰ ਤਾਂ ਅਸੀਂ ਇਹ 5 ਕਿਲੋ ਨਾ ਕੁਝ ਆਪਾਂ ਰੱਖ ਲਿਆ ਖਾਣ ਨੂੰ, ਤੇ ਕੁਝ ਆਪਾਂ 2 ਕਿਲੋ ਭੇਜ ਦੇਣਾ ਵਾ ਬਾਹਰ, ਤੇ 2 ਕਿਲੋ ਹਾਂ, ਕਿਉਂਕਿ ਭੇਜਣ ਨੂੰ ਤਾਂ ਅਸੀਂ ਜਿੰਨਾ ਮਰਜ਼ੀ ਵੀ ਭੇਜ ਸਕਦੇ ਨੇ, ਪਰ ਓਨੇ ਦਾ ਗੁੜ ਨਹੀਂ ਆ ਜਿੰਨੇ ਪੈਸੇ ਕੋਰੀਅਰ ਤੇ ਲੱਗ ਜਾਂਦੇ ਹਨਾ।
ਹਾਂਜੀ, ਆ ਵੀ। ਨਹੀਂ, ਫਿਰ ਇਹਦੀ ਅਮਾਉਂਟ ਘੱਟ ਜਾਣੀ ਉਹਦੇ ਚ, ਇਹ 'ਚ ਹਵਾ ਨਾ ਭਰ ਜਿਆ ਹੋਵੇ।
ਤੇ ਤਾਂ ਕਰਕੇ ਫਿਰ ਓਨਾ ਕੁ ਭੇਜਣਾ ਸਰਫੇ ਜੇ ਜਿੰਨਾ ਹੀ। ਤੇ ਚਲੋ ਉਹ ਸ਼ੱਕਰ ਦੇ ਵੀ ਉਸ ਤਰ੍ਹਾਂ ਆਪਾਂ ਸ਼ੱਕਰ ਵਾਲੇ ਜਿਹੜੇ ਲਿਫਾਫੇ ਇਹਨਾਂ ਨੂੰ ਉੱਤੋਂ ਕਰ ਲਿਆ ਸੀ ਬੰਦ ਮੋਮਬੱਤੀ ਨਾਲ, ਪਰ ਨਾ ਉਹ ਮਤਲਬ ਕਿ ਮੈਨੂੰ ਸੰਤੁਸ਼ਟੀ ਜਿਹੀ ਨਹੀਂ ਹੋਈ। ਮੈਂ ਕਿਹਾ ਕਿਤੇ ਖੁੱਲ ਨਾ ਜਾਣ ਤੇ ਫਿਰ ਇਹ ਨਾ ਹੋਵੇ ਹਵਾ ਹੀ ਲੱਗ ਜੇ, ਫਿਰ ਫਾਇਦਾ ਕੀ ਹੋਇਆ ਹਨਾ।
ਉਹਨਾਂ ਖੁੱਲ ਜਾਣੇ ਮੈਨੂੰ ਲੱਗਦਾ। ਹੂੰ।
ਇਹਨਾਂ ਦੀਆਂ ਪੂਛਾਂ ਆਪਾਂ ਇੰਜ ਕਰ ਦਿੰਦੇ ਹਾਂ।
ਬੋਰੀ ਟਾਈਪ।
ਹਾਂ,
ਬੋਰੀ ਟਾਈਪ।
ਲਓ ਜੀ, ਇਹਨੂੰ ਵੀ ਆਪਾਂ ਤੇ ਰਹਿ ਗਿਆ ਸਾਡਾ ਇੱਕ ਲਿਫਾਫਾ। ਤੇ ਹੁਣ ਤੁਸੀਂ ਸਾਨੂੰ ਸਾਰਿਆਂ ਨੇ ਦੱਸਣਾ ਵਾ, ਇਹਦੇ ਵਿੱਚ ਆਪਾਂ ਹੋਰ ਕੁਝ ਨਹੀਂ ਜੋੜਨਾ ਇਸ ਵੀਡੀਓ ਦੇ ਵਿੱਚ, ਠੀਕ ਆ? ਤੇ ਅਸੀਂ ਤੇ ਇਸ ਤਰ੍ਹਾਂ ਕੀਤਾ ਸਟੋਰ ਤੇ। ਵੇਖੋ, ਜੇ ਤੁਸੀਂ ਸਾਨੂੰ ਵੇਖ ਕੇ ਚੰਗੇ ਸੁਝਾਅ ਦਿਓਗੇ, ਮੰਨ ਲਓ ਸਾਡੀ ਕੋਈ ਇਹਦੇ 'ਚ ਗਲਤੀ ਹੋਵੇ, ਹੈ ਨਾ, ਕਿਉਂਕਿ ਹਰ ਇੱਕ ਬੰਦਾ ਇਕੱਲਾ ਹੀ ਥੋੜਾ ਨਾ ਹੁੰਦਾ, ਕਿ ਨਹੀਂ?
ਹਾਂਜੀ।
YouTube ਵਾਲੇ ਸਾਡੇ ਜਿਹੜੇ ਸਾਰੇ ਭੈਣ ਭਰਾ ਵਾ, ਉਹਨਾਂ ਨੇ ਚੰਗੇ ਸੁਝਾਅ ਦੇਣੇ ਹੁੰਦੇ ਆ ਕਿ ਆਹ ਚੀਜ਼ ਨੂੰ ਤੁਸੀਂ ਇਸ ਤਰ੍ਹਾਂ ਸਾਂਭ ਕੇ ਰੱਖੋ, ਕਿਉਂਕਿ ਕਈਆਂ ਇਲਾਕਿਆਂ 'ਚ ਅਜੇ ਵੀ ਬੜਾ ਵਾ। ਸਾਡੇ ਇਲਾਕੇ 'ਚ ਨਹੀਂ ਇੰਨਾ ਕਮਾਦ ਨਹੀਂ ਹੈਗਾ। ਇੱਧਰ ਨਹੀਂ। ਲਓ ਜੀ, ਹੁਣ ਸਾਡੀ ਡਰੰਮੀ ਨਹੀਂ ਜੇ ਹੋਣੀ।
ਡਰੰਮੀ ਛੋਟੀ ਪੈ ਗਈ।
ਛੋਟੀ ਪੈ ਗਈ ਜੀ।
ਇਹਦੇ ਚ ਨਿਕਲੀ ਨਾ ਜਾਏ, ਹਵਾ ਜ਼ਿਆਦਾ ਭਰੀ ਹੈ ਨਾ।
ਕੋਈ ਗੱਲ ਨਹੀਂ, ਆਪਾਂ ਇਹਨੂੰ ਇਸ ਤਰ੍ਹਾਂ ਕਰ ਕਰਕੇ ਨਾ ਭੇਜ ਦੇਣਾ।
ਆ ਜਦੋਂ
ਇਹਦਾ ਆਪਾਂ ਇਦਾਂ ਮੁੜ ਕੇ ਦਵਾਂਗੇ ਉੱਤੇ ਢੱਕਣ।
ਕਵਰ ਕਰ ਦਿੰਦੇ ਕਿਸੇ ਚੀਜ਼ ਨਾਲ।
ਆਵੇ ਜਾਈ ਜਾਂਦਾ ਥਾਂਹ ਨੂੰ, ਤੇ ਕੱਪੜੇ ਨਾਲ ਉੱਤੋਂ ਇਹਦਾ ਅਸੀਂ ਮੂੰਹ ਜਿਹੜਾ ਉਹ ਕੱਪੜੇ ਨਾਲ ਉੱਤੋਂ ਬੰਨ੍ਹ ਦੇਣਾ ਵਾ।
ਬੰਨ੍ਹ ਦੇਣਾ।
ਕਿਉਂਕਿ ਵਧੀਆ ਕੱਪੜਾ ਵੱਡਾ ਲੈ ਕੇ ਨਾ ਉਹਦੇ ਨਾਲ ਬੰਨ੍ਹ ਦੇਣਾ ਵਾ। ਤੇ ਆਹ ਵੀ ਗੁੜ ਜਿਹੜਾ ਏ ਹੋਰ ਡੱਬੇ 'ਚ ਪਾ ਲੈਂਦੇ ਆ ਪਲਾਸਟਿਕ ਦੇ 'ਚ। ਤੇ ਸ਼ੱਕਰ ਵੀ ਹੋ ਗਈ। ਤੇ ਜਿਹੜੇ ਆਹ ਸਾਰਾ ਕੁਝ ਦੱਸਣਾ ਚਾਹੀਦਾ, ਕੁਝ ਦੋ ਲਿਫਾਫੇ ਜਿਹੜੇ ਸਾਡੇ ਗਏ ਸਾਡੇ ਕੋਲ ਫਟ, ਠੀਕ ਆ, ਕਿਉਂਕਿ ਤੁਹਾਨੂੰ ਪਤਾ ਗੁੜ ਜਿਹੜਾ ਹੁੰਦਾ। ਤੇ ਆਹ ਜਿਹੜੇ ਸਾਡੇ ਲਿਫਾਫੇ ਆ, ਹੁਣ ਇਹਦੇ ਬਾਰੇ ਤੁਹਾਨੂੰ ਦੱਸਦੇ, ਵੇਖਿਓ, ਇਹ ਸਾਡੇ ਹੁਣ ਆਉਣਗੇ ਰਸੋਈ ਵਾਲੇ ਡਸਟਬਿਨ ਵਾਸਤੇ, ਠੀਕ ਆ।
ਇਹ ਰੀਯੂਜ਼ ਹੋਣਗੇ।
ਕੋਈ ਵੀ ਚੀਜ਼ ਕਹਿੰਦੇ ਆ ਵੇਸਟ ਨਹੀਂ ਸੁੱਟਣੀ ਚਾਹੀਦੀ, ਹੈ ਨਾ, ਹਰ ਇੱਕ ਚੀਜ਼। ਤੇ ਜੇ ਇਹਨਾਂ ਨੂੰ ਆਪਾਂ ਐਂ ਫਟਾਫਟ ਇਕੱਠੇ ਕਰਕੇ ਸੁੱਟ ਵੀ ਸਕਦੇ ਆ, ਪਰ ਨਹੀਂ।
Okay, one, two, three, start.
ਜੀ, ਆਹ ਆਪਣੀ ਡਰੰਮੀ ਦੇਖੋ ਕਿੰਨੀ ਵੱਡੀ, ਤੇ ਇਹਦੇ ਵਿੱਚ ਆਪਣਾ ਆ ਗਿਆ ਜੇ ਆਹ ਗੁੜ। ਇਹ 'ਚ ਆਪਾਂ ਥੋੜੀ ਜਿਹੀ ਚੇਂਜ ਕਰ ਦਿੱਤੀ ਆ। ਇਹ 'ਚ ਆਪਾਂ ਛੋਟੇ ਵਾਲਾ ਲਿਫਾਫਾ ਰੱਖਤਾ ਤੇ ਇੱਥੋਂ ਅਸੀਂ ਸ਼ੱਕਰ ਦਾ ਇੱਕ ਲਿਫਾਫਾ ਕੱਢ ਲਿਆ, ਕਿਉਂਕਿ ਜਿਹੜੀਆਂ ਗੁੜ ਦੀਆਂ ਪੇਸੀਆਂ ਹੁੰਦੀਆਂ ਨਾ ਇਸ ਤਰ੍ਹਾਂ, ਤੇ ਇਹ ਮਤਲਬ ਕਿ ਇਹਦੇ ਨਾਲ ਤਾਂ ਕਰਕੇ ਜਲਦੀ ਭਰਿਆ ਭਰਿਆ ਲੱਗਦਾ ਵਾ, ਠੀਕ ਆ। ਤੇ ਆਹ ਹੋ ਗਿਆ ਸਾਡਾ ਜਿਹੜਾ ਵਾ ਸੌਂਫ ਜਵੈਣ ਵਾਲਾ ਗੁੜ। ਇਹ 'ਚ ਖਾਣ ਵਾਸਤੇ ਇਹਦੇ 'ਚ ਆਪਾਂ ਪਾ ਲਿਆ। ਇਹ 'ਚ ਮੈਂ ਤੁਹਾਨੂੰ ਪਹਿਲਾਂ ਹੀ ਦਿਖਾਈ ਆ, ਫੇਰ ਦਿਖਾ ਦਾਂ। ਇਹਦੇ 'ਚ ਆਪਾਂ ਪਾ ਲਈ ਆ ਸ਼ੱਕਰ, ਠੀਕ ਆ। ਤੇ ਇਹਦੇ ਵਿੱਚ ਆਪਾਂ ਪਾ ਲਿਆ ਵਾ ਜਿਹੜਾ ਚਾਹ ਵਾਸਤੇ ਗੁੜ ਡੇਲੀ ਵਰਤਣਾ ਘਰ ਉਹ। ਤੇ ਇਹਦੇ ਵਿੱਚ ਰੱਖ ਦਿੱਤਾ ਆਪਾਂ ਇੱਕ ਸ਼ੱਕਰ ਦਾ ਲਿਫਾਫਾ ਬੰਦ, ਠੀਕ ਆ। ਜਦੋਂ ਖਤਮ ਹੋ ਜੂਗੀ, ਜਦੋਂ ਲੋੜ ਪਊ, ਇਹਦੇ ਚੋਂ ਆਪਾਂ ਕੱਢ ਲਾਂਗੇ, ਨਾਲੇ ਉਹਦੇ ਚ ਸੈਟਿੰਗ ਨਹੀਂ ਆਈ। ਤੇ ਆਹ ਵਾ ਆਪਾਂ ਨਾਲ ਹੀ ਵਰਤਦੇ ਹੁੰਦੇ ਆ ਧਾਗੇ ਵਾਲੀ ਮਿਸ਼ਰੀ ਵੀ, ਆਹ ਮਿਸ਼ਰੀ ਆ, ਇਹ ਮਿਸ਼ਰੀ ਵਾਸਤੇ ਵੀ ਆਪਾਂ ਇਸ ਤਰ੍ਹਾਂ ਡੱਬਾ ਹੀ ਲਾਇਆ ਵਾ, ਇਹਦੇ ਵਿੱਚ ਰੱਖ ਲਈਦੀ ਆ। ਵਿੱਚ ਵਿੱਚ ਇਹਨੂੰ ਵੀ ਆਪਾਂ ਚਾਹ 'ਚ ਵੀ ਪਾ ਲੈਂਦੇ ਹਾਂ, ਹੋਰ ਵੀ ਕਈ ਚੀਜ਼ਾਂ 'ਚ ਵਰਤ ਲੈਂਦੇ ਆ। ਤੇ ਅਸੀਂ ਤੇ ਜੀ ਗੁੜ ਨੂੰ ਤੇ ਸ਼ੱਕਰ ਨੂੰ ਇਸ ਤਰ੍ਹਾਂ ਕੀਤਾ ਵਾ ਸਟੋਰ। ਤੇ ਇਹਦੇ ਵਿੱਚ ਮੈਂ ਇਹ ਨਹੀਂ ਕਹੂੰ ਕਿ ਮੈਂ ਬਹੁਤ ਸਿਆਣੀ ਆ, ਤੇ ਤੁਸਾਂ ਜਿਹੜੇ ਭੈਣ ਭਰਾਵਾਂ ਨੇ ਵੇਖਣੇ ਆ, ਕਈਆਂ ਦੇ ਘਰ ਬਹੁਤ ਜ਼ਿਆਦਾ ਗੁੜ ਆ, ਉਹ ਸਾਂਭ ਸੰਭਾਲ ਕਰਦੇ ਆ, ਸਾਲ ਸਾਲ ਵਾਸਤੇ ਰੱਖਦੇ ਆ, ਤੇ ਕਿਵੇਂ ਉਹ ਗੁੜ ਦੀ ਸਾਂਭ ਸੰਭਾਲ ਕਰਦੇ ਆ। ਜਿੱਥੇ ਕੋਈ ਸਾਡੇ ਕੋਲ ਗਲਤੀ ਹੋਈ ਹੋਊਗੀ, ਸਾਨੂੰ ਉਹ ਦੱਸ ਸਕਦੇ ਆ, ਅਸੀਂ ਉਹਨੂੰ ਚੇਂਜ ਕਰ ਲਾਂਗੇ। ਇਸੇ ਕਰਕੇ ਇਹ ਕੋਈ ਏਡੀ ਵੱਡੀ ਗੱਲ ਨਹੀਂ ਆ, ਅਸੀਂ ਤੁਹਾਡੇ ਨਾਲ ਇਹ ਜਿਹੜੀ ਆ ਸਾਂਝ ਪਾਈ ਆ ਵੀ ਅਸੀਂ ਗੁੜ ਨੂੰ ਇਸ ਤਰ੍ਹਾਂ ਸੰਭਾਲਿਆ ਵਾ, ਤੇ ਤੁਸੀਂ ਸਾਨੂੰ ਦੱਸਣਾ ਕਿ ਗੁੜ ਨੂੰ ਕਿਸ ਤਰ੍ਹਾਂ ਸੰਭਾਲਣਾ ਚਾਹੀਦਾ ਵਾ, ਕਿਸ ਤਰ੍ਹਾਂ ਰੱਖਣਾ ਚਾਹੀਦਾ, ਜਿਹਦੇ ਨਾਲ ਗੁੜ ਜਿਹੜਾ ਉਹ ਐ ਸੁੱਕਾ ਹੀ ਨਿਕਲੇ, ਮਤਲਬ ਕਿ ਇਹਨੂੰ ਸਲਾਬ ਜਿਹੀ ਜਿਹੜੀ ਉਹ ਨਾ ਲੱਗੇ। ਕੋਈ ਵੀ ਗਲਤੀ ਹੋਊਗੀ ਤੇ ਤੁਸੀਂ ਸਾਨੂੰ ਦੱਸਿਓ। ਤੇ ਚਲੋ, ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ, Vlogging with Punjabi ਤੇ ਜਾ ਕੇ ਇਹ ਸਾਡੀ ਵੀਡੀਓ ਨੂੰ ਵੇਖ ਕੇ ਤੇ ਬੜਾ ਹੀ ਜ਼ਿਆਦਾ ਪਿਆਰ ਦਿਓ, ਤੇ ਸਾਡਾ ਚੈਨਲ ਸਬਸਕ੍ਰਾਈਬ ਕਰਕੇ ਕਮੈਂਟ, ਸ਼ੇਅਰ, ਲਾਈਕ ਕਰਨਾ ਨਾ ਭੁੱਲਣਾ। ਤੇ ਪੰਜਾਬੀ ਵੈਜ ਫੂਡ 1469 ਤੇ ਸਾਡੀਆਂ ਰੈਸਪੀਆਂ ਦੇਖਿਆ ਕਰੋ, ਉਸ ਚੈਨਲ ਨੂੰ ਵੀ ਤੁਸੀਂ ਸਬਸਕ੍ਰਾਈਬ ਕਰ ਲਓ। ਧੰਨਵਾਦ, thank you ਜੀ।